ਬ੍ਰਦਰ ਦੀ ਡੈਥ ਹੋਈ ਸੀ, ਮਨਵੀਰ ਗਵਾਚ ਗਿਆ ਤੇ
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ।
ਸਾਰੇ ਠੀਕ ਹੀ ਹੋਣਗੇ। ਸੋ ਅੱਜ ਦਾ ਬਲੌਗ ਹੈਗਾ ਬਹੁਤ ਹੀ ਖਾਸ। ਸੋ ਰੈਡੀ ਹੋਣਦੇ ਆ ਆਪਾਂ ਸਾਰੇ ਜਾਣੇ। ਸੋ ਮੈਂ ਵੀ ਹੋ ਗਿਆ ਆ ਤੇ ਇੱਧਰ ਮੰਮੀ ਵੀ ਹੋਣ ਡਈ ਆ, ਅਮਨ ਵੀ ਹੋਣ ਡਈ ਆ, ਭਾਜੀ ਵੀ ਹੋ ਗਏ ਆ, ਹਨਾ, ਸਹਿਜ ਵੀ ਹੋ ਗਈ ਆ।
ਮੈਂ ਨਹੀਂ ਹੋਈ, ਮੰਮਾ ਵੀ ਹੋ ਗਏ ਤੇ ਅਮਨ ਦੀਦੀ ਵੀ ਹੁੰਦੇ ਪਏ ਆ।
ਸਾਰੇ ਜਾਣੇ ਇੱਦਾਂ ਦੀ ਸਪੈਸ਼ਲ ਜਗ੍ਹਾ ਤੇ ਚੱਲੇ ਆ। ਸੋ ਤੁਸੀਂ ਸਾਰੇ ਜਾਣੇ ਬਲੌਗ ਦੇ ਨਾਲ ਬਣੇ ਰਹੋ ਤੇ ਬਲੌਗ ਅੱਜ ਦਾ ਬਹੁਤ ਖਾਸ ਆ ਤੇ ਇੱਕ ਸਾਲ ਬਾਅਦ ਟਾਈਮ ਆਉਂਦਾ ਸਾਡੇ ਕੋਲ ਜਾਣ ਦਾ, ਤੇ ਉਹ ਇੱਕ ਸਾਲ ਬਾਅਦ ਸਾਰੇ ਹੀ ਜਾਈਦਾ ਸੀ। ਸੋ ਅਸੀਂ ਚੱਲੇ ਆ, ਰੈਡੀ ਹੁੰਦੇ ਪਏ ਸਾਰੇ ਜਾਣੇ। ਸੋ ਮੈਂ ਤਾਂ ਰੈਡੀ ਹੋ ਗਿਆ, ਪ੍ਰੀਤ ਦਾ ਸੂਟ ਲੈਣ ਚੱਲਾਂ ਆ ਤੇ ਅਮਨ ਵੀ ਰੈਡੀ ਹੁੰਦੀ, ਮੰਮੀ ਵੀ ਰੈਡੀ ਹੋ ਗਈ ਆ। ਬਾਕੀ ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਪਹਿਲਾਂ ਸਾਰੇ ਜਾਣੇ ਰੈਡੀ ਹੋ ਜਾਈਏ, ਤੁਹਾਨੂੰ ਫਿਰ ਸਾਰੇ ਜਾਣੇ ਆਪਣੀਆਂ ਸ਼ਕਲਾਂ ਦਿਖਾਉਣਗੇ। ਸੋ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ ਤੇ ਰੈਡੀ ਹੋ ਜਾਈਏ, ਫਿਰ ਕਰਦੇ ਆ ਤੁਹਾਡੇ ਨਾਲ ਗੱਲਬਾਤ।
ਸੂਟ ਦੱਸਿਆ ਸਾਰੇ ਜਾਣੇ ਕਿੱਦਾਂ ਦਾ ਲੱਗਦਾ। ਤੇ ਦੀਦੀ ਜਿਹੜੇ ਸਾਡੇ ਤਿਆਰ ਹੁੰਦੇ ਪਏ ਆ, ਭਾਜੀ ਰੈਡੀ ਸ਼ੈਡੀ ਹੋ ਗਏ ਆ ਤੇ ਮੰਮੀ ਜਿਹੜੇ ਪਰਫਿਊਮ ਲੱਗੇ ਪਾਉਣ। ਨਹੀਂ, ਪਰਫਿਊਮ ਨਹੀਂ ਪਾਉਣਾ, ਰਹਿਣ ਦੋ, ਪਰਫਿਊਮ ਨਹੀਂ ਪਾਉਣਾ। ਮੰਮਾ ਸਰੋਂ
ਉਹ ਲਿਆ ਸਰੋਂ ਨਾ ਕੱਢਣਾ। ਆਹ ਉਹਦੇ ਕੱਪੜੇ ਪਾਉਂਦਾ ਦੇਖੀ ਤਾਂ ਜੁੱਤੀ ਸਿੱਧੀ ਕਰੋ ਬਾਹਰ ਜਾਣ।
ਬਾਹਰ ਜਾਣੀ ਹੈ ਕਹਿੰਦੇ। ਹੁਣ ਮੈਂ ਬੰਨਣੀ ਹੈ ਖੇਤਰੀ ਸਰੋਂ ਤੇ ਵਿਕਰਮ ਦੇ ਵੀ ਬੰਨਣੀ ਆ।
ਨਹੀਂ
ਚਲ ਜੀ, ਅਸੀਂ ਹੋ ਜਾਈਏ ਰੈਡੀ ਸ਼ੈਡੀ, ਤੁਹਾਨੂੰ ਦੱਸਦੇ ਆ ਫਿਰ ਤਿਆਰ ਹੋ ਕੇ ਜਦੋਂ ਆਪਾਂ ਜਾਣਾ ਆ। ਤੇ ਲਓ ਜੀ, ਮਨਵੀਰ ਸਾਡੇ ਨੇ ਵੀ ਕੱਪੜੇ ਪਾ ਲਏ।
ਪ੍ਰੀਤ ਉਰੇ ਆ।
ਹਾਂਜੀ, ਲਿਆਵਾਂ ਕੋ ਕੱਪੜਾ ਲੱਭ ਕੇ?
ਆਹ ਦੇ ਜੁੜੇ ਤੂੰ ਚੁੱਪ ਕਰ ਜਾ, ਦੰਦ ਕੱਢਦੀ ਆ ਨਾ।
ਕਿਸੇ ਨੇ ਨੀ ਇਹਨਾਂ ਨੂੰ ਬੁਲਾਉਣਾ।
ਬੁਲਾਉਣਾ ਆਪਾਂ ਨਹੀਂ ਬੁਲਾਉਣਾ, ਇਹਨੇ ਤਾਂ ਰਹਿਣਾ ਹੀ ਮੁੰਡਿਆਂ ਨਾਲ।
ਨਹੀਂ ਬੁਲਾਉਣਾ ਨਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ, ਕੋਈ ਪਰਵਾਹ ਨਹੀਂ, ਨੋ ਟੈਨਸ਼ਨ ਨੋ ਪ੍ਰੋਬਲਮ।
ਜਠੇਰੇ ਦੇ ਖੁਸ਼ ਹੋ ਕੇ ਜਾਈ।
ਇੱਧਰ ਵੀ ਕੋਈ ਟੈਨਸ਼ਨ ਨਹੀਂ ਆ।
ਬਾਹਰ ਪਰੇ ਹੋ, ਸਾਈਡ ਨੂੰ ਹੋ ਕੇ ਗੱਲ ਕਰ।
ਚੱਕੀ
ਸਾਈਡ ਬੂਹਾ ਖੋਲੀ ਮਾੜਾ ਜਿਹਾ, ਹੁਣ ਕੰਮ ਆ ਮੈਨੂੰ, ਕੰਮ ਆ ਕੋਈ।
ਕਿਹੜਾ ਕੀ ਕਰਨਾ
ਆ ਫੜ ਕੇ
ਆ?
ਖੋਲੀ ਗੱਡੀ
ਜਿੰਦਾ ਪਿਆ ਚਾਬੀ।
ਲੈ ਮੈਂ ਫੜੀ ਇਹਨੂੰ।
ਚਲੀਏ?
ਫੜੀ।
ਚਲੋ ਜੀ, ਗੱਡੀ ਆਪਣੀ ਬਾਹਰ ਹੀ ਹੈ ਨਾ। ਚਲੋ ਸਹਿਜ, ਜਿਹੜਾ ਸਮਾਨ ਲੈ ਕੇ ਜਾਣਾ ਉਹ ਆਪਾਂ ਇੱਥੇ ਰੱਖ ਲਿਆ। ਮੰਮਾ, ਆਹ ਸਮਾਨ ਸਾਰਾ ਹੀ ਹੈ ਨਾ।
ਹਾਂ
ਲਓ ਜੀ, ਆਪਾਂ ਰੁਕ ਚੁੱਕੇ ਆ। ਕਿੱਥੇ ਆ ਆਪਾਂ ਮੰਮਾ?
ਕੋਟ ਬਤੂਈ।
ਕੋਟ ਫਤੂਹੀ ਰੁਕ ਚੁੱਕੇ ਆ।
ਹੂੰ
ਪ੍ਰਸ਼ਾਦ ਲੈਂਦੇ ਪਏ ਸੀਗੇ, ਸਾਰਾ ਸਮਾਨ ਲੈਣਾ ਸੀਗਾ ਤੇ ਸਾਡੇ ਬਾਲ ਬੂਲ ਜਿਹੜੇ ਉੱਡ ਚੁੱਕੇ ਆ।
ਹਵਾ ਨਾ
ਇਹ ਉਹ ਬਾਰੀ ਖੋਲਦੇ, ਮੇਰੇ ਵੀ ਚੁੰਝਲਾਂ ਪੈ ਗਈਆਂ।
ਮੇਰੇ ਵੀ ਕਹਿੰਦੇ ਚੁੰਚਲਾਂ ਪੈ ਗਈਆਂ।
ਫੜੋ,
ਤੇ
ਆ ਜਾਓ।
ਚਲੋ let's go.
ਮੈਨੂੰ ਕਹਿ let's go.
ਚਲੋ ਚਲੋ ਚਲੋ, ਬੈਠੋ ਬੈਠੋ, ਲੇਟ ਹੋ ਗਏ। ਚਲੋ ਚਲੋ ਚਲੋ। ਲੋ ਜੀ, ਚੱਲ ਚੱਲ ਚੱਲ, ਬੈਠੋ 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 ਬੈਠੋ, ਚੱਲ ਆ ਜਾਓ ਆ ਜਾਓ ਜਲਦੀ।
ਮੇਰਾ ਤਾਂ ਔਰ ਹੀ ਲੱਤਾਂ ਰਹਿ ਗਈਆਂ। ਮੰਮਾ ਉਹਨਾਂ ਨੇ ਬਹਿਣਾ ਪਹਿਲਾਂ।
ਚਲੋ ਚਲੋ, ਲੋ ਜੀ ਇੱਧਰ ਚਲੋ ਜੀ। ਮੰਮੀ ਚੱਲ। ਹੈਂ ਉਹ ਦਾਦੀ ਬੈਠੋ, ਸਹਿਜੋ ਬੈਠੋ ਕਹਿੰਦਾ। ਚਲੋ ਆਹ ਦੇਖੋ ਜੀ, ਸਾਡੇ ਨਾਲ ਦੇ ਜਾਂਦੇ ਸਾਹਮਣੇ ਦੇਖੋ, ਆਹ ਦੇਖੋ ਜੀ ਕਾਲੂ ਭਾਈ ਕਹਿੰਦੇ ਆ ਜੀ ਇੱਧਰ ਬੂਟੀ ਲਾਲ ਦਾ ਮੁੰਡਾ।
ਉਹ ਕਹਿੰਦਾ ਮੇਰਾ ਨਾ ਬਣਾਈ।
ਓ ਜੀ ਬੈਠਾ ਜੀ, ਇਹਦਾ ਆਪਣਾ ਕੀ ਨਾਂ ਇਹਦਾ ਮੁੰਡੇ ਦਾ, ਬਿਰਜੂ ਦਾ ਮੁੰਡਾ।
ਉਹ ਟਾਟਾ ਕਰਦਾ।
ਉਹ ਲੋ ਜੀ ਬਾਏ ਕਰਨ ਲੱਗ ਪਏ ਸਾਰੇ ਜਾਣੇ ਜੀ। ਉਹ ਮੁੱਛਾਂ ਸੈੱਟ ਕਰਦਾ ਉਹਦੇ ਉਹਦੇ ਓਏ ਓਏ ਉਹਦੇ ਕਰਦਾ। ਮਹਾਰਾਜ ਜੀ ਮਹਾਰਾਜ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਲੋ ਜੀ ਪਹੁੰਚ ਗਏ ਆਪਾਂ ਜਠੇਰਿਆਂ ਦੇ ਤੇ ਮੰਮੀ ਇੱਧਰ ਆ ਦੇਖੋ ਜੀ। ਆਜੋ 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 ਬਾਹਰ ਆਜੋ। ਤੇ ਹੁਣ ਇੱਥੇ ਆਪਣਾ ਬਾਲ ਖਿੱਲਰ ਗਏ, ਕੰਡੇ ਬਹੁਤ ਆ ਨਾ। ਰਣਵੀਰ ਮਨਵੀਰ ਰਣਵੀਰ ਕਹਿ ਤਾ ਮੈਂ। Hello hello, how are you ਬੇਟਾ? ਕੰਡੇ ਧਿਆਨ ਨਾਲ ਫੇ ਆਜੋ ਬਾਹਰ, ਕਿੰਨਾ ਟਾਈਮ ਲਾਤਾ। ਆ ਸਾਡੇ ਨਾਲ ਦਾ ਟਰੱਕ ਹੈ ਜੀ, ਦੇਖੋ ਸਾਰੇ ਜਾਣੇ। ਤੇ ਸਾਡੀ ਅਮਨ ਪ੍ਰੀਤ ਆ ਗਈ। ਆ ਜਾ ਪ੍ਰੀਤ ਬਾਹਰ,
ਇੱਕ ਮਿੰਟ।
ਆ ਡੱਬਾ ਫੜ।
ਆਜੋ ਬਾਹਰ। ਮੰਮੀ ਇੱਧਰ ਖੜੀ। ਲੋ ਜੀ ਆਹ ਫੜੋ ਡੱਬਾ, ਚਲੀਏ ਫੇ।
ਗੱਡੀ ਸ਼ੀਸ਼ਾ ਤਾਂ ਨਹੀਂ ਕੁਛ ਦੇਖੀ।
ਚਲੋ ਸ਼ੀਸ਼ੇ ਬੰਦ ਹੀ ਆ ਗੱਡੀ ਦੇ, ਚਲੋ ਲੋਕ ਕਰ ਲਵਾਂ ਹੁਣ ਬਸ, ਚਲੀਏ। ਚਲੋ ਆਜੋ।
ਦੇ ਆ।
ਲੋ ਜੀ ਸਾਡੇ ਨਾਲ ਚਾਚੀ ਹੁਣੀ ਆ ਗਿਆ, ਦੇਖੋ ਸਾਰੇ ਜਾਣੇ। ਲੋ ਜੀ ਪਾਓ ਜੱਫੀਆਂ। ਚਾਚੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਠੀਕ ਹੋ?
ਆਏ ਆਈ ਹੁਣੀ।
ਓਏ ਕਿੱਦਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਮੇਰੀ ਬੁੰਗਰੀ।
ਹੋਰ ਹੋਰ ਆ ਗਏ। ਵਧੀਆ ਚਾਚੀ ਜੀ, ਤੁਸੀਂ ਦੱਸੋ ਠੀਕ ਠਾਕ ਸਾਰੇ ਜਾਣੇ? ਵਧੀਆ, ਆਲ ਗੁੱਡ। ਚਲੋ ਜੀ, ਲੋ ਜੀ ਆ ਗਏ, ਬਾਕੀ ਬੰਦੇ ਉੱਧਰ ਆਏ ਸਾਰੇ।
ਆਲ ਗੁੱਡ।
ਚਲੀਏ ਫਿਰ। ਹੋਰ ਤਾਈ ਠੀਕ ਆ? ਸਿਹਤਾਂ ਚਲੋ ਵਧੀਆ ਚਾਹੀਦਾ। ਚਲੋ ਜੀ,
ਅਸੀਂ ਬੜੀ ਉਹ ਗੱਡੀ ਤੇਜ਼ ਭਜਾਈ ਤੁਹਾਡੇ
ਅਸੀਂ ਤਾਂ ਮਿੰਟੋ ਮਿੰਟ ਹੀ ਆ ਗਏ ਤੁਹਾਡੇ ਨਾਲ ਰਲ ਗਏ।
ਬਿੱਕੂ ਆ ਫੜਿਓ ਮਾੜਾ ਜਿਹਾ, ਮੈਂ ਤੇ ਮਨਵੀਰ।
ਹਾਂ ਚਲੋ ਵੀ ਫੇ ਆਟੇ ਚੱਕੀ ਦਾ ਬਲੌਗ ਚ ਕਹਿੰਦੇ ਬਲੌਗਰ ਨੂੰ ਆਟਾ ਚਕਾਤਾ ਹੈ। ਇੱਥੇ ਕਾਫੀ ਜਾਣੇ ਸੀ, ਕੁੜੀਆਂ ਖੜੀਆਂ ਸੀ ਦੇਖ ਮਿਲਣ ਨੂੰ, ਤੇ ਸਾਡੇ ਬੰਦੇ ਨੂੰ ਉਤਰਨ ਦੇ ਟਾਈਮ ਨਾਲ ਕੀ ਕਰੇ ਬੰਦਾ। ਲੋ ਜੀ ਇੱਥੇ ਸਾਨੂੰ ਮਿਲ ਗਏ ਆ ਤੇ ਪ੍ਰੀਤ ਨੂੰ ਮਿਲਣ ਨੂੰ ਖੜੇ ਆ ਤੇ ਪ੍ਰੀਤ ਪ੍ਰੀਤ ਉਧਰ ਹੋਇਆ ਮੇਰਾ ਭਰਾ, ਤੈਨੂੰ ਉਧਰ ਮਿਲਣ ਨੂੰ ਖੜੇ ਆ ਤੇ ਇੱਧਰ ਕਿੰਨੇ ਜਾਣੇ ਆ ਤੇ ਕਹਿੰਦੇ ਪ੍ਰੀਤ ਨੂੰ ਮਿਲਣਾ। ਉਹ ਕੁੜੀ ਤੇਰਾ ਪੁੱਛਦੀ ਆ ਉਹਦੇ। ਯਾਰ ਉਧਰ ਹੋਇਆ ਯਾਰ ਮੇਰਾ ਭਰਾ। ਲੋ ਜੀ, ਆਹੋ ਸਾਰੇ ਨੇ। ਭਾਈ ਹੁਣੀ ਤੇ ਮਿਲਣ ਨੂੰ ਖੜੇ ਆ। ਲੋ ਜੀ, ਸਾਨੂੰ ਕੁੜੀਆਂ ਮਿਲੀਆਂ ਸਾਡੇ ਇੱਧਰ ਜਠੇਰਿਆਂ ਦੇ। ਇੱਥੇ ਤੋਂ ਵੀ ਭਾਈ ਹੁਣੀ ਇੱਧਰ। ਭਾਈ ਹੋਰ ਠੀਕ ਠਾਕ? ਹਾਂਜੀ, ਵਧੀਆ। ਤੇ ਕਹਿੰਦੇ ਪ੍ਰੀਤ ਨੂੰ ਮਿਲਣ ਆਇਆ ਜੀ, ਪ੍ਰੀਤ ਮਿਲ ਗਈ ਤੁਹਾਨੂੰ। ਚਲੋ ਤੁਹਾਡਾ ਧੰਨਵਾਦ ਬਹੁਤ ਬਹੁਤ।
ਸਾਡਾ ਵੀ ਬਹੁਤ ਬਹੁਤ
ਤੁਸੀਂ ਸਾਡੇ ਬਲੌਗ
thank you. ਸਾਨੂੰ ਬਹੁਤ ਖੁਸ਼ੀ ਹੋਈ ਅੱਜ ਸਾਨੂੰ ਮਿਲੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਫੋਨ ਕਰਦੀ।
ਮੋਹਰਾ ਸਹੀ ਕਰੋ।
ਫੜ, ਮੈਂ ਵੀ ਟੇਕ ਲਵਾਂ।
ਲੋ ਜੀ, ਆਹ ਹੈਗੇ ਸਾਡੇ ਜਠੇਰੇ। ਦੇਖੋ ਜੀ, ਸਾਡੀ ਤਾਈ ਆ, ਆਹ ਸਾਡੀ ਅਮਨ ਬੈਠੀ ਹੈ ਜੀ। ਤੇ ਇੱਧਰ ਦੇਖੋ, ਆਹ ਸਾਡੀ ਸਾਰੀ ਫੈਮਿਲੀ ਹੈ ਜੀ। ਆਹ ਸਾਡੇ ਭਰਾ ਦੇ, ਸਾਡਾ ਭਰਾ ਸੀ ਇੱਥੇ, ਆਹ ਸਾਡੇ ਭਰਾ ਦੇ ਜਠੇਰੇ। ਚਾਚੀ ਚੁੱਪ ਕਰ ਜੋ। ਇੱਥੇ ਸਾਡੇ ਭਰਾ ਦੇ ਜਠੇਰੇ ਸੀ, ਸਾਡਾ ਭਰਾ ਸੀ 20 22 ਸਾਲ ਦਾ, ਡੈਥ ਹੋ ਗਈ ਸੀ। ਚਾਚੀ ਸਾਡੀ ਰੋਂਦੇ ਗਈ। ਲੋ ਜੀ, ਆਪਾਂ ਹੁਣ ਦੂਜੇ ਪਾਸੇ ਜਗ੍ਹਾ ਮੱਥਾ ਟੇਕਣ ਚੱਲੇ ਆ। ਸਾਡੀ ਚਾਚੀ ਬਹੁਤ ਰੋਈ ਆ। ਚਾਚੀ ਇਦਾਂ ਵੀ ਸਾਡੇ ਹਨਾ ਬ੍ਰਦਰ ਦੀ ਡੈਥ ਹੋਈ ਸੀ, ਮੇਰੇ ਤੋਂ 3 ਮਹੀਨੇ ਵੱਡਾ ਸੀ, ਤੇ ਉੱਥੇ ਹਨਾ ਸਾਡੇ ਜਠੇਰਿਆਂ ਦੇ ਉਹ ਲਾਇਆ, ਕੀ ਕਹਿੰਦੇ ਉਹਨੂੰ ਯਾਰ, ਮੈਨੂੰ ਯਾਦ ਨਹੀਂ ਹਨਾ।
ਮੈਨੂੰ ਨੀ ਪਤਾ ਕੀ
ਤੇ ਉੱਥੇ ਸਾਰਾ ਜੋ ਵੀ ਹੈ ਨਾ, ਉੱਥੇ ਅਸੀਂ ਉਹਨਾਂ ਦਾ ਮਤਲਬ ਬਣਾਇਆ ਉੱਥੇ ਜਠੇਰਿਆਂ ਦੇ, ਤੇ ਉਹ ਉੱਥੇ ਚਾਚੀ ਬਹੁਤ ਰੋਈ ਯਾਰ, ਦੇਖ ਕੇ ਮਨ ਬਹੁਤ ਜ਼ਿਆਦਾ ਖਰਾਬ ਹੋਇਆ, ਮਨ ਭਰ ਗਿਆ।
ਉਹਨਾਂ ਦਾ ਘਰ ਬਣਾਇਆ।
ਮੰਮੀ ਵੀ ਰੋਣ ਲੱਗ ਪਈ, ਅਮਨ ਵੀ ਰੋਣ ਲੱਗ ਪਈ, ਆ ਫੜਿਓ, ਸਾਰੇ ਜਣੇ ਰੋਣ ਲੱਗ ਪਏ ਹੈਗੇ।
ਮੇਰਾ ਤਾਂ ਚਾਚੀ ਵੱਲ ਦੇਖ ਕੇ ਮਨ ਭਰ ਆਉਂਦਾ ਉਦਾਂ ਹੀ।
ਤੇ ਮੰਮੀ ਸਾਡੀ ਪਿੱਛੇ ਆਉਂਦੀ ਪਈ ਆ, ਦੇਖੋ। ਹਾਂਜੀ,
ਆਹ ਦੇਖੋ, ਮੈਨੂੰ ਕੱਲੀ ਨੂੰ ਛੱਡ ਕੇ ਆਪ ਚੱਲ ਗਏ ਸਾਰੇ ਜਾਣੇ। ਤੁਸੀਂ ਮੈਨੂੰ ਕੱਲੀ ਨੂੰ ਛੱਡ ਕੇ ਚੱਲ ਗਏ, ਮੈਨੂੰ ਪਤਾ ਵੀ ਨਹੀਂ। ਅੱਛਾ, ਇੱਧਰ ਵੀ ਜਗ੍ਹਾ ਹੈ।
ਆਪਾਂ ਦਿੱਤਾ ਹੀ ਆ, ਫੇਰ ਕੀ ਹੋਇਆ, ਸੰਗਤ ਨੂੰ ਦਿੱਤਾ।
ਜੈ ਬਾਬਾ ਖੀਨਾਥ ਜੀ।
ਉਹ ਤੇ ਲਿਖਿਆ ਜੈ ਬਾਬਾ ਤੱਕੀ ਨਾਥ ਜੀ।
ਉਹ ਉੱਪਰ।
ਵਾਹਿਗੁਰੂ ਵਾਹਿਗੁਰੂ। ਮੰਮਾ ਹੁਣੀ ਚੱਲ ਗਏ?
ਬਹੁਤ ਬੰਦਣਾ ਉੱਥੇ ਸਾਰੇ ਬਣਦੇ। ਮੰਮੀ ਦੂਜੀ ਜਗ੍ਹਾ ਤੇ ਗਏ ਮੱਥਾ ਟੇਕਣ, ਪਾਲੀ ਤੇ ਪਾਲੀ ਜਗ੍ਹਾ ਤੇ ਵੀ ਜਾਣਾ ਜੋ।
ਮੰਮਾ ਹੁਣੀ ਚੱਲ ਗਏ?
ਸੱਚ ਜਾਏ ਉਧਰ ਪਾਲੀ ਜਗ੍ਹਾ ਜਾ ਆਪਣੀ ਦਿਖਾ ਮਤ ਜਗ੍ਹਾ।
ਆਹ ਦੇਖੋ ਜੀ,
ਬਰਮੀ ਆ, ਬਰਮੀ ਆ।
ਵਰਮੀ ਹੈ ਨਾ, ਸ਼ੇਸ਼ਨਾਗ ਜੀ ਦੀ ਹੈ ਨਾ।
ਆਜੋ।
ਆਹ ਦੇਖੋ ਜੀ, ਜੈ ਸ਼ੇਸ਼ਨਾਗ ਜੀ ਦੀ। ਸਾਰੇ ਨੇ ਮੱਥਾ ਟੇਕ ਲਿਆ ਨਾ?
ਬਾਬਾ ਮੁੰਡਾ ਗਵਾਚ ਗਿਆ ਸੀ, ਉਹ ਨਿਕਲ ਗਿਆ ਹੱਥੋਂ, ਮਸੀ ਲੱਭਿਆ ਇਹਨੂੰ ਮੈਂ।
ਮੈਂ ਟੇਕ ਲਵਾਂ ਹੁਣ ਭਾਜੀ? ਦੇ ਲਓ ਭਾਜੀ ਦਾ ਕੰਮ ਹੈ। ਮੈਂ ਦੋ ਵਾਰੀ ਇਹਨਾਂ ਨੂੰ ਵੀਡੀਓ ਬਣਾਉਣ ਲਈ ਕਿਹਾ, ਦੋਨੋਂ ਵਾਰੀ ਨਹੀਂ ਬਣਾਈ, ਸਟਾਰਟ ਹੀ ਨਹੀਂ ਹੋਈ। ਇਹ ਸਾਡੀ ਫੇਵਰੇਟ ਚਾਚੀ, ਮੇਰੀ ਫੇਵਰੇਟ ਚਾਚੀ ਆ। ਅਸੀਂ ਅੱਜ ਪਿੰਕ ਪਿੰਕ ਪਾਏ, ਦੇਖ ਲਓ ਸੂਟ ਹੈਨਾ, ਆ ਪਿੰਕ ਪਿੰਕ
ਆਇਓ
ਪਿੰਕ ਪਿੰਕ ਆ। ਚੱਲੀਏ ਹੁਣ?
ਹੈ ਉਹ ਆਇਆ ਭਰਾਵਾ, ਅੱਗੇ ਤੂੰ ਗਵਾਚ ਗਿਆ ਸੀ, ਮਸੀ ਲੱਭਿਆ ਉੱਥੇ ਸਾਨੂੰ।
ਹੋਰ ਇਹ ਮਸਾ ਹੀ ਲੱਭਿਆ ਸਾਨੂੰ ਅੱਜ।
ਅਸੀਂ ਸਾਨੂੰ ਰਵਾਈ ਸੱਟਿਆ ਇਹਨੇ ਰਾਤ।
ਅੱਜ ਮੇਲੇ ਦੇ ਵਿੱਚ ਗਵਾਚ ਗਿਆ, ਇੰਨਾ ਸਾਡਾ ਬੁਰਾ ਹਾਲ ਹੋਇਆ ਨਾ ਇਹਨੂੰ ਲੱਭ ਲੱਭ ਕੇ। ਸਾਨੂੰ ਤਾਂ ਕੁਛ ਨਹੀਂ ਸੁੱਝਦਾ ਸੀਗਾ ਕਿ ਅਸੀਂ ਕੀ ਕਰਨਾ ਆ।
ਹੈ ਤੇ ਉੱਧਰ ਚੱਲਦੇ, ਆਜੋ ਆਜੋ ਚਾਚੀ ਜੀ, ਚਾਚੀ ਉੱਧਰ ਜਾਣਾ ਹੈ?
ਕੀ ਹੋਇਆ? ਉਧਰ ਕੀ ਆ?
ਜਾਏ, ਚਲੋ ਠੀਕ ਆ ਫਿਰ।
ਕਿੱਧਰ? ਆਪਾਂ ਤਾਂ ਜਾ ਕੇ ਨਹੀਂ ਆਏ।
ਉੱਧਰਲੇ ਪਾਸੇ ਆ ਜਾ ਫੇਰ ਚਲੀਏ। ਨੰਨੂ ਆ ਜਾ,
ਮੰਮਾ ਆ ਜਾਓ ਮੱਥਾ ਟੇਕਣ ਦਾ।
ਵੀਰ ਆ ਜਾ, ਬਸ ਕਰ।
ਉਹਨੇ ਵੀ ਟੇਕਣ ਦਾ। ਆਹ ਦੇਖੋ ਜੀ, ਪ੍ਰਸ਼ਾਦ ਬਣਦੇ ਪਏ। ਅਸੀਂ ਮੱਥਾ ਟੇਕਣਾ ਆ, ਇਹ ਪ੍ਰਸ਼ਾਦ ਬਣਦੇ ਪਏ ਹਜੇ। ਆ ਜਾਓ, ਮੱਥਾ ਟੇਕ ਲਈਏ ਆਪਾਂ।
ਮੇਰਾ ਬਹੁਤ ਦਿਲ ਕਰਦਾ ਖਾਣ ਨੂੰ, ਮੈਂ ਜਲਦੀ ਬਣ ਦੇਣਾ।
ਮੈਂ ਵੰਡ ਦਿੰਨੀ ਆ।
ਨਹੀਂ ਨਹੀਂ, ਮੈਂ ਬਣ ਦੇਣਾ, ਮੈਂ ਫੇਰ ਖਾਣਾ
ਇਹਨਾਂ ਦਾ ਫੇਵਰੇਟ ਆ ਦਰਬਾਰ ਮਾਤਾ ਲੂਣਾ ਰਾਣੀ ਜੀ, ਊਨਾ।
ਨਹੀਂ ਜਾਣਾ ਕਹਿੰਦਾ। ਓ ਜੀ ਆਪਾਂ ਲੱਗੇ ਆ ਰਸ ਪੀਣ। ਰਸ ਪੀਣੀ ਰਸ? ਓਕੇ, ਇੱਧਰ ਨੂੰ ਆ ਜਾਵੇ। ਮੰਮੀ ਕਿੱਥੇ ਆ? ਉਹ ਉੱਧਰ ਆ। ਮੇਲੇ ਦੇ ਵਿੱਚ ਨਜ਼ਾਰਾ ਵੱਖਰਾ ਹੀ ਹੁੰਦਾ ਹੈ। ਦੇਖੋ ਜੀ ਮੇਲਾ, ਸਾਡੇ ਜਠੇਰਿਆਂ ਦਾ ਮੇਲਾ ਦੇਖੋ ਤਾਂ ਭਰਿਆ। ਦੀਦੀ ਹੁਣੀ ਮਿਲ ਗਏ ਆ ਜੀ, ਫੋਟੋ ਕਰਾਉਣੀ ਆ ਜੀ ਦੀਦੀ ਉਹਨਾਂ ਨੇ।
ਗੁਆਵਾ ਪੀਓ। 10 ਰੁਪਏ ਗਲਾਸ, 10 ਰੁਪਏ ਗਲਾਸ।
ਦੀਦੀ ਰਸ ਪੀ ਲਓ, ਪੀਣੀ ਤਾਂ ਨਹੀਂ?
ਆਓ ਭੈਣ ਜੀ, ਆਓ ਭਾਜੀ, ਆਓ ਭੈਣ, ਆਓ ਭੈਣ ਜੀ, ਆਓ ਭਾਜੀ, 10 ਰੁਪਏ ਗਲਾਸ, 10 ਰੁਪਏ ਗਲਾਸ।
ਠੀਕ ਹੈ ਜੀ। ਲੈ ਰਸ ਪਿਲਾ ਦੇ, ਮੈਂ ਪੀ ਲੈਂਦਾ ਇਹ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ।
ਚਲੋ ਜੀ
10 ਰੁਪਏ ਗਲਾਸ, 10 ਰੁਪਏ ਗਲਾਸ।
ਦੀਦੀ ਨਾਲ ਵੀ ਖਿੱਚ ਲਓ।
ਆਓ ਭੈਣ ਜੀ।
ਲਓ ਜੀ ਆਂਟੀ ਹੁਣੀ ਆ ਗਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ। ਲੋ ਜੀ, ਸਾਡੇ ਜਠੇਰਿਆਂ ਦੇ ਸਾਨੂੰ ਬੜੇ ਜਣੇ ਮਿਲਣ ਦੇ ਇੱਥੇ। ਆਉਂਦਿਆਂ ਨੇ ਫੋਨ ਕੱਢ ਲਿਆ ਜੀ। ਲੋ ਜੀ, ਇੱਧਰ ਆਂਟੀ ਹੁਣੀ ਆ ਗਏ ਆ ਜੀ ਫੋਨ ਕੱਢ ਕੇ। ਹਾਂ ਮੰਨੂ, ਕੀ ਹੋਇਆ? ਕੀ ਲੈਣਾ? ਗੋਲ ਗੱਪੇ ਲੈਣੇ? ਦਿੰਦਾ ਆ ਇਹ ਗੋਲ ਗੱਪੇ। 100 ਰੁਪਏ ਦੇ ਆ ਜੀ, ਦੋ ਲੈ ਲਏ ਆਪਾਂ ਭਾਜੀ। ਇਹ ਆ ਦੋ ਬਹੁਤ ਆ ਭਾਜੀ, ਮੈਂ ਕਹਿੰਦਾ ਨਾ ਸਬਜ਼ੀ ਉਹ ਪਾਉਣ ਨੂੰ, ਮਤਲਬ ਸਮਾਨ ਸਮੂਨ ਜੋ ਵੀ ਹੈ ਨਾ ਘਰ ਦਾ, ਇਹੀ ਬਹੁਤ ਆ ਦੋ ਭਾਜੀ, ਖੰਡ ਪੱਤੀ ਪੈ ਜਾਂਦੀ ਆ ਹਨਾ। ਆ ਡੱਬੇ ਵਧੀਆ ਆਰਾਮ ਨਾਲ ਓਕੇ ਰਿਪੋਰਟ ਆ। ਹੋਰ ਕੀ ਲੈਣਾ ਆ? ਉਹ ਯਾਰ ਆ ਵੀ ਪਈਆਂ ਆ ਆਹ ਦੇ। ਲੋ ਜੀ, ਆਂਟੀ ਹੁਣੀ। ਤੁਸੀਂ ਕਿੱਥੋਂ ਆਂਟੀ ਜੀ? ਹਾਂਜੀ, ਠੀਕ ਹੈ ਜੀ। ਬਲੌਗ ਰੋਜ਼ ਦੇਖਦੇ ਆ। ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਇਹ ਤਾਂ ਨਹੀਂ ਆ।
ਲੋ ਜੀ, ਇੱਧਰ ਚਾਚੀ ਜੀ ਬੈਠੇ ਆ। ਲੂਏ ਆ ਕੌਣ ਆ?
ਉਹ ਬੰਦ ਆ ਨਾ।
ਦਾਦੀ।
ਕੁੱਟ ਵੀ ਪੈਣੀ ਆ, ਵਿਗੜਿਆ ਪਿਆ ਹੈ ਮੁੰਡਾ।
ਆ ਲੈ, ਆ ਲੈ ਫੋਨ। ਇਹ ਤੇ ਰੇਂਜ ਨਹੀਂ ਹੁੰਦੀ ਹੈਗੀ।
ਖਿਜਿਆ ਪਿਆ ਪੂਰਾ।
ਹਾਂਜੀ, ਲੋ ਜੀ, ਆਪਾਂ ਨੂੰ ਮਿਲੇ ਆ। ਤੁਸੀਂ ਕਿੱਥੋਂ ਆ?
ਮਜਾਰਾ।
ਮਜਾਰੇ। ਮਜਾਰਾ। ਦੀਦੀ ਹੁਣੀ ਮਿਲੇ ਜੀ ਆਪਾਂ ਨੂੰ ਮਜਾਰੇ ਤੋਂ, ਤੇ ਦੀਦੀ ਹੁਣੀ ਵੀ ਮੇਲੇ ਤੇ ਆਏ ਸੀਗੇ।
ਬਹੁਤ ਸਾਰਾ ਧੰਨਵਾਦ।
ਧੰਨਵਾਦ ਤੁਹਾਡਾ ਬਹੁਤ ਬਹੁਤ, thank you.
ਲਓ ਜੀ, ਅਸੀਂ ਪਹੁੰਚ ਚੁੱਕੇ ਆ ਘਰੇ ਤੇ ਸਾਡੇ ਜਿਹੜੇ ਨਿਆਣੇ ਲਿੰਜੜ ਪੁੰਜੜ ਸੌ ਚੁੱਕੀ ਆ। ਇਹਨਾਂ ਨੇ ਜਿੰਨਾ ਅੱਜ ਸਾਡਾ ਖੱਜਲ ਖਰਾਬ ਸਾਨੂੰ ਕੀਤਾ ਨਾ, ਆਹ ਦੇਖ ਲਓ ਮੇਰੇ ਵਾਲਾ, ਇਹਨੇ ਜਿੰਨਾ ਖੱਜਲ ਖਰਾਬ ਕੀਤਾ ਨਾ, ਮੈਨੂੰ ਪਤਾ ਬੜਾ ਦੁਖੀ ਕਰਦਾ ਦੀਦੀ। ਹਾਏ, ਇੰਨਾ ਜ਼ਿਆਦਾ।
ਤੇਰਾ ਮੁੰਡਾ ਜ਼ਿਆਦਾ ਕਰਦਾ ਹੁੰਦਾ।
ਇਹ ਬਹੁਤ ਕਰਦਾ ਆ। ਇਹਨੂੰ ਇਹ ਆ ਵੀ ਮੈਨੂੰ ਜਿਹੜੀ ਚੀਜ਼ ਮੇਰੀ ਹੈਗੀ ਉਹ ਮੈਨੂੰ ਮਿਲ ਜਾਵੇ ਬਸ, ਦੂਜਿਆਂ ਦੀ ਚੀਜ਼ ਵੀ ਖੋਹਣ ਨੂੰ ਫਿਰਦਾ ਕਿ ਉਹਨਾਂ ਨੇ ਲੈ ਗਾ ਆਹੋ,
ਆ ਮੇਲੇ ਵਾਲੇ ਥੋੜਾ ਕੀਤਾ। ਉਹ
ਬੜਾ ਖੱਜਲ ਖਰਾਬ ਕਰਦੇ ਭਰਾਵਾ ਨਿਆਣੇ, ਔਖਾ। ਸਾਰੇ ਨਿਆਣਿਆਂ ਦੇ ਜਿੰਨਾ ਜਿੰਨਾ ਦੇ ਵੀ ਨਿਆਣੇ ਆ, ਉਹ ਆਪਣਾ ਕੇਅਰਫੁਲ ਰਿਹਾ ਕਰੋ, ਕਿਉਂਕਿ ਬਾਹਰ ਜਾ ਕੇ ਬਹੁਤ ਔਖਾ। ਤੁਸੀਂ ਕੀ ਕਰਦੇ? ਤੁਸੀਂ ਐਪਲ ਕਿਹਨੂੰ ਪੁੱਛ ਕੇ ਖਾਦਾ?
ਐਪਲ।
ਮੈਨੂੰ ਪਤਾ ਕੀ ਕਹਿੰਦਾ? ਐਪਲ, ਐਪਲ, ਬੜਾ ਸੋਹਣਾ ਕਹਿੰਦਾ ਐਪਲ।
ਆਹ ਦਿਖਾ, ਡੱਬੇ ਲਿਆਂਦੇ ਨੇ।
ਆਹ ਵੇਖੋ, ਅੱਜ ਬਿੱਕੂ ਨੇ ਡੱਬੇ ਲਿਆਂਦੇ। ਬਿੱਕੂ ਨੇ ਅੱਜ ਕੀਤੇ ਡੱਬੇ ਆ ਦੇ ਲਓ ਕੀ ਕਰਦੇ ਆ। ਹੈਲੋ ਜੀ, ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇੱਕ ਮਿੰਟ ਐਸੀ ਦੇਖੀ।
ਕੀ ਦੇਖਣੀ, ਕੀ ਕਰਨੀ ਆ? ਉਹ ਕਿਹੜਾ ਚੱਲੀ ਆ?
ਹੂੰ ਹੂੰ।
ਔਨ ਕੀਤੀ?
ਤੇ ਤੈਨੂੰ ਕੀ ਦੇਖਦਾ, ਲਾਈਟ ਨਹੀਂ ਜਗਦੀ ਥੱਲੇ?
ਆ ਤੁਸੀਂ ਹੁਣ ਔਨ ਕੀਤੀ ਆ?
ਆਹ
ਅੱਛਾ, ਮੈਂ ਕਿਤੇ ਸਵਿਚ ਆ ਦੇ।
ਚੱਲ ਲਗਾ ਚ
ਆਹੋ, ਆ ਦੇਖੋ ਜੀ, ਡੱਬੇ ਲੈ ਕੇ ਆਏ ਅੱਜ।
ਚੱਲਣ ਨਹੀਂ ਰਹੀ।
ਡੱਬੇ ਅਸੀਂ ਕਿੰਨੇ ਦਿਨਾਂ ਦਾ ਮੰਗਦੇ ਪਏ ਸੀਗੇ ਕਿ ਡੱਬੇ ਚਾਹੀਦੇ ਆ। ਆਹ ਦੇਖੋ ਜੀ ਕੀ ਕਰਦੇ ਪਏ।
ਨਹੀਂ।
ਆ ਨੰਨੂ ਸੁੱਤਾ ਸਾਡਾ।
ਸ਼ਹਿਦ ਦੇ ਅਨਾਰ ਖੋਂਦੇ ਸੀ।
ਅੱਛਾ,
ਨਹੀਂ ਲੈ ਕੇ ਜਾਣਾ ਦਾਦੀ ਨੂੰ।
ਤੂੰ ਕਿੱਦਾਂ ਲੈ ਜਾਣਾ ਤੇ ਰਹਿਣਾ ਦਾਦੀ ਨੇ।
ਸਾਡਾ ਜਿਹੜਾ ਮੁੰਡਾ ਸੀਗਾ ਅੱਜ ਗਵਾਚ ਗਿਆ ਉੱਥੇ ਮੇਲੇ 'ਚ, ਬਹੁਤ ਔਖਾ ਲੱਭਿਆ, ਕਿਉਂਕਿ ਅਸੀਂ ਸੀਗਾ ਮੱਥਾ ਟੇਕਣਾ ਸਾਰਿਆਂ ਜਾਣਿਆਂ ਨੇ ਤੇ ਵਿਕਰਮ ਲੈਣ ਚੱਲ ਗਏ ਡੱਬੇ, ਪਤਾ ਨਹੀਂ ਤੇ ਡੱਬੇ ਲੈਣ ਚੱਲ ਗਏ ਤੇ ਇਹ ਖੜਾ ਸੀ ਮੰਮੀ ਦੇ ਕੋਲ ਤੇ ਮੈਂ ਚੱਪਲ ਜੁੱਤੀ ਲਾਉਂਦੀ ਪਈ ਸੀ, ਮੰਮੀ ਨੇ ਵੀ ਜੁੱਤੀ ਲਾ ਲਈ, ਮੰਮੀ ਇਹਦੇ ਬੂਟ ਲਾ ਕੇ ਸਾਈਡ ਤੇ ਇਹਦੇ ਬੂਟ ਰੱਖਣ ਚੱਲ ਗਏ ਤੇ ਉੱਥੋਂ ਹੀ ਮੁੰਡਾ ਗਾਇਬ ਹੋ ਗਿਆ।
ਮੈਂ ਤਾਂ ਦੇਖ ਵੀ ਲਿਆ ਸੀ, ਮੈਂ ਭੱਜ ਨਹੀਂ ਸਕਦੀ ਸੀ ਨਾ ਰੋਡ ਤੇ। ਨਹੀਂ, ਮੈਂ ਇਹਨੂੰ ਦੇਖ ਲਿਆ।
ਦਿਲਾ ਦੀਦੀ ਕੋਲ ਖੜਾ ਸੀ ਇਹ, ਜਮਾਂ ਹੀ ਕੋਲ, ਸਿਰਫ ਹਜੇ ਏਦਾਂ ਸਿਰਫ ਪਿੱਛੇ ਨੂੰ ਮੂੰਹ ਕੀਤਾ।
ਨਿਆਣੇ ਏਦਾਂ ਹੀ ਕਰਦੇ ਆ। ਹੁਣ ਵੀ ਤਾਂ ਹਰਾ ਮੁੰਡਾ ਗਵਾਚਿਆ, ਕਿਹਦਾ ਗਵਾਚਿਆ ਸੀ ਪਹਿਲਾਂ ਇੱਕ ਵਾਰੀ?
ਪਤਾ ਨਹੀਂ ਮੈਨੂੰ, ਸਿਰਫ ਇਹ ਪਿੱਛੇ ਨੂੰ ਮੂੰਹ ਘੁਮਾਇਆ, ਮਿੰਟਾਂ 'ਚ ਗਾਇਬ।
ਕਿਹਦਾ ਗਵਾਚਿਆ ਸੀ ਭਲਾ ਇਹ? ਸਾਡੇ ਘਰ ਉਧਰ ਗਵਾਚਿਆ ਸੀ ਕੋਈ, ਸਾਡੇ ਵੀ ਉਧਰੋਂ ਕੋਈ ਗਵਾਚਿਆ ਸੀ ਨਿਆਣਾ।
ਹਾਂ,
ਮੈਨੂੰ ਤਾਂ ਭਰਾਵਾ ਦੀ ਟੈਨਸ਼ਨ ਬਹੁਤ ਪੈ ਗਈ।
ਮੈਨੂੰ ਦੇਖ ਲਿਆ ਸੀ
ਇਹਨੇ ਤਾਂ ਧਰਾ
ਇਹ ਅੱਗੇ ਪੁੱਗਣ ਲੱਗ
ਮੰਮਾ, ਮੈਂ ਇਹਨੂੰ ਦੇਖ ਲਿਆ ਸੀ ਮਨਵੀਰ ਨੂੰ।
ਕਢਾ ਤੇ। ਕਦੋਂ?
ਮੈਂ ਦੇਖ ਲਿਆ ਸੀ ਮਨਵੀਰ ਨੂੰ, ਮੈਂ ਕਿਹਾ ਇਹ ਕੌਣ ਆਉਂਦਾ ਪਿਆ ਵਾ?
ਫਿਰ ਦੱਸ ਨਹੀਂ ਦਾਦੀ ਬਸ ਚੁੱਪ ਦੇ ਦੇ ਦੇ
ਤੂੰ ਸਾਨੂੰ ਦੱਸਦੀ ਤਾਂ ਸਹੀ।
ਮੈਂ ਦੱਸਦਾ ਸੀ ਪਾਪਾ ਨੂੰ।
ਅੱਧਾ ਘੰਟਾ ਲੱਭਦੇ ਤੇ ਅੱਧਾ ਘੰਟਾ ਪੂਰਾ ਲੱਭਿਆ ਮੁੰਡੇ ਨੂੰ।
ਆਹੀ ਕਿੰਨਾ ਟਾਈਮ ਲੱਭਦੇ ਰਹੇ।
ਸਿੱਧੀ ਪੱਲੇ।
ਮੇਰਾ ਤਾਂ ਅੱਖਾਂ 'ਚ ਪਾਣੀ ਆ ਗਿਆ ਵਿਚਾਰੇ ਲੱਭਦੇ ਲੱਭਦੇ।
ਆਹੋ, ਬਿੱਕੂ ਤਾਂ ਰੋਣ ਹੀ ਲੱਗ ਪਿਆ ਸੀ।
ਨਾ ਮੈਂ ਬਹੁਤ ਮੇਰਾ ਦਿਮਾਗ ਖਰਾਬ ਹੋਇਆ ਭਰਾਵਾ।
ਲੈ,
ਆ ਜਾ ਸੌਂ ਜਾ, ਆ ਜਾ ਪੁੱਤ, ਸੌਂ ਜਾ।
ਸੁੱਤਾ।
ਬਹੁਤ ਔਖਾ ਭਰਾਵਾ ਨਿਆਣਿਆਂ ਨੂੰ।
ਅਸੀਂ ਵੀ ਚੱਲੀਏ ਚਾਹ ਪੀ ਕੇ।
ਆ ਰਹਿ ਲਓ ਤੁਸੀਂ।
ਡੈਡੀ ਇਕੱਲੇ ਆ, ਮੰਮੀ ਨੇ ਰਹਿਣਾ।
ਡੈਡੀ ਨੂੰ ਜਮਾਤ ਤੋਂ ਟੇਪ ਲਾਈ ਕਰ ਦੇ।
ਮੰਮਾ ਲੈ ਜਾਓ ਮੰਮੀ ਦਾਦੀ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ, ਬਾਏ ਬਾਏ।
Bye bye.
Mummy ਕਹਿੰਦੇ ਰਹਿਣਾ, ਡੈਡੀ ਮੇਰੇ ਇਕੱਲੇ ਆ ਉੱਥੇ।
ਰਹਿ ਲਓ।
ਉਹ ਮੇਰੀ ਮੰਮੀ ਰਹਿ ਵੀ ਉੱਥੇ ਹੀ ਆਣਾ, ਮੰਮੀ ਵੀ ਰਹਿ ਪਏ ਆ, ਹੁਣ ਡੈਡੀ ਵੀ ਪਿੰਡ।
ਆਪ ਇੱਕ ਦਿਨ ਰਹਿ ਕੇ ਮੁੜ ਕੇ ਦਿਲ ਜਿਹਾ ਲਵਾ ਕੇ ਫਿਰ ਆਪ ਚੱਲ ਜਾਂਦੇ ਆ।
ਡੈਡੀ ਦੇ ਕੰਮ ਤੇ ਜਾਣਾ ਨਾ।
ਰਹਿ ਲਓ ਯਾਰ
ਡੈਡੀ ਆਪਣੀ ਗੱਡੀ ਟਰੈਕਟਰ ਕੱਢ ਲਈ, ਆਪਣੀ ਗੱਡੀ ਨਾਲੇ ਟਰੈਕਟਰ ਆਪਣਾ ਕੱਢ ਲਈ।
ਭਾਜੀ, ਰਹਿ ਲਓ।
ਬਾਏ।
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 ਸਾਡਾ ਮੁੰਡਾ ਜਿਹੜਾ ਰੋਈ ਜਾਂਦਾ ਆ, ਕਹਿੰਦਾ ਕਿ ਮੈਂ ਨਾਲ ਜਾਣਾ। ਬਾਏ ਬਾਏ, ਬਾਏ ਬਾਏ। ਇੱਧਰ ਦੀ ਜਾਣਾ, ਇੱਧਰ ਦੀ ਜਾਣਾ। ਓਕੇ ਓਕੇ, ਠੀਕ ਆ। ਮਨਵੀਰ ਸਾਡਾ ਰੋਈ ਜਾਂਦਾ, ਕਹਿੰਦਾ ਮੈਂ ਨਾਲ ਜਾਣਾ। ਚਲੋ ਜੀ, ਚੱਲੇ ਆ ਦੀਦੀ ਹੁਣੀ।
ਜੀ। ਲਓ ਜੀ, ਆਪਾਂ ਆ ਗਏ ਹਾਂ ਘਰੇ ਤੇ ਅੱਜ ਮੇਲੇ ਦੇ ਵਿੱਚ ਮੂਡ ਬਹੁਤ ਜ਼ਿਆਦਾ ਆਫ ਹੋਇਆ। ਸੋ ਤੁਹਾਨੂੰ ਸਾਰਿਆਂ ਨੂੰ ਗੱਲ ਹੋਈ ਇੱਦਾਂ ਵੀ ਮਨਵੀਰ ਗਵਾਚ ਗਿਆ ਹੈਗਾ ਤੇ ਮਨਵੀਰ ਗਵਾਚ ਗਿਆ ਤੇ ਉਹਨੂੰ ਲੱਭਦੇ ਲੱਭਦੇ ਅੱਧਾ ਘੰਟਾ ਲੱਗ ਗਿਆ ਸਾਨੂੰ ਤੇ ਬਹੁਤ ਔਖਾ ਲੱਭਿਆ। ਹਾਏ ਰੱਬਾ ਮੇਰਿਆ, ਬਹੁਤ ਔਖਾ ਲੱਭਿਆ ਤੇ ਲੱਭਿਆ ਲੱਭਿਆ ਤੇ ਇੰਨਾ ਵੀ ਔਖਾ ਲੱਭਿਆ ਵੀ ਮੈਂ ਵੀ ਉੱਥੇ ਸਾਰਿਆਂ ਨੂੰ ਕਿੰਨਿਆਂ ਨੂੰ ਕਹਿ ਤਾ ਵੀ ਮੈਂ ਕਿਹਾ ਵੀ ਮੇਰਾ ਮੁੰਡਾ ਸੀ ਇੱਥੇ, ਵੀ ਉਹਨੂੰ ਦੇਖਿਓ ਕਿੱਥੇ ਆ ਉਹ। ਬਹੁਤ ਔਖਾ ਲੱਭਾ ਯਾਰ, ਵੀ ਸਾਡਾ ਤਾਂ ਮਨ ਇੰਨਾ ਕੁ ਜ਼ਿਆਦਾ ਮਤਲਬ ਅਪਸੈਟ ਹੋ ਗਿਆ। ਮੈਂ ਪ੍ਰੀਤੀ ਨੂੰ ਇਹ ਗੱਲ ਕਹੀ, ਮੈਂ ਕਿਹਾ ਪ੍ਰੀਤੀ ਵੀ ਹੁਣ ਵੀ ਲੋਸਮੈਂਟ ਕਰਾਉਣੀ ਪੈਣੀ ਮੇਲੇ ਦੇ ਵਿੱਚ, ਵੀ ਸਹੀ ਲੱਭਣਾ ਮਨਵੀਰ ਨੇ। ਕਹਿੰਦੀ ਨਹੀਂ ਨਹੀਂ, ਲੱਭ ਲੈਣਾ ਆ। ਗੱਲ ਇੱਦਾਂ ਮੈਂ ਨਾ ਬੂਟ ਪਾਉਣ ਲੱਗਾ, ਮੰਮੀ ਨੂੰ ਅਜੇ ਕਿਹਾ ਸੀ, ਮੈਂ ਕਿਹਾ ਮੰਮੀ ਵੀ ਮਨਵੀਰ ਦਾ ਧਿਆਨ ਰੱਖਿਓ, ਵੀ ਮੈਂ ਕਿਹਾ ਵੀ ਇਹ ਨਾ ਹੱਥ ਛੱਡ ਕੇ ਭੱਜਦਾ ਪਿਆ ਆ। ਤੇ ਇੰਨੀ ਪ੍ਰੀਤੀ ਪਾਣੀ ਦੀ ਹਿਚਕੀ ਲੱਗੀ ਆ, ਇੰਨੀ ਕੁ ਗੱਲ ਹੀ ਹੋਈ ਅਜੇ ਹੈ ਨਾ। ਉਹ ਤੋਂ ਬਾਅਦ ਇਹਨੇ ਮਿੰਟ ਲਾਇਆ ਪਿਓ ਦੇ ਪੁੱਤ ਨੇ, ਨਿਕਲ ਗਿਆ ਹੱਥੋਂ ਮੇਰੇ। ਤੇ ਅਸੀਂ ਇਹਨੂੰ ਅਸੀਂ ਲੱਭਣ ਲੱਗ ਪਏ। ਇੰਨਾ ਔਖਾ ਲੱਭਿਆ ਨਾ, ਸਾਨੂੰ ਪਤਾ ਕਿੱਦਾਂ ਲੱਭਿਆ ਸੀ। ਤੇ ਬਹੁਤ ਜ਼ਿਆਦਾ ਪ੍ਰੀਤੀ ਦੀ ਭੱਜ ਭਜਾਈ, ਮੰਮੀ ਉਹ ਉੱਧਰ ਨੂੰ ਚਲ ਗਈ ਦੇਖਣ ਇਹਨੂੰ, ਮੈਂ ਇੱਧਰ ਨੂੰ, ਮੈਂ ਸਾਰੀ ਸੰਗਤ ਦੇ ਵਿੱਚ ਰੌਲਾ ਪਾਈ ਜਾਵਾਂ। ਮੈਂ ਕਿਹਾ ਕਿਉਂਕਿ ਗੱਲ ਵੀ ਇੱਦਾਂ ਵੀ ਸਾਨੂੰ ਸਾਰੇ ਜਾਣਦੇ ਸੀ ਉੱਥੇ, ਜਿੰਨੇ ਜਾਣੇ ਵੀ ਬਲੌਗ ਦੇਖਦੇ ਸੀ ਉਹ ਸਾਨੂੰ ਮਤਲਬ ਸਾਰਿਆਂ ਨੂੰ ਜਾਣਦੇ ਸੀ, ਉਹਨਾਂ ਨੂੰ ਪਤਾ ਸੀ ਵੀ ਬਲੌਗ ਬਣਾਉਂਦੇ ਆ। ਕਈ ਤਾਂ ਸਾਨੂੰ ਮਿਲ ਵੀ ਪਈ, ਕਈ ਨਹੀਂ ਮਿਲੇ, ਉਹਨਾਂ ਨੂੰ ਪਤਾ ਸੀ। ਤੇ ਅਸੀਂ ਮਨਵੀਰ ਨੂੰ ਬਹੁਤ ਔਖਾ ਲੱਭਿਆ, ਇੰਨਾ ਕੁ ਔਖਾ ਲੱਭਿਆ ਨਾ ਸਾਨੂੰ ਪਤਾ। ਮੇਰੇ ਅੱਖਾਂ 'ਚੋਂ ਪਾਣੀ ਆਉਣ ਲੱਗ ਪਿਆ, ਮੇਰਾ ਮਤਲਬ ਰੋਣਾ ਰੋਣਾ ਰਕਾ ਹੋ ਗਿਆ ਮੈਂ। ਬਹੁਤ ਔਖਾ ਲੱਭਿਆ ਮੇਰਾ ਘਰ ਵੀ ਮੈਂ ਇੱਦਾਂ ਹੀ ਆਇਆ, ਮਤਲਬ ਮੇਰਾ ਮਨ ਵੀ ਅੰਦਰੋਂ ਨਾ ਉਦਾਸ ਹੀ ਰਿਹਾ। ਮੈਂ ਕਿਹਾ ਯਾਰ ਮੁੰਡਾ ਗਵਾਚ ਗਿਆ ਨਾ। ਤੇ ਇਹ ਵੀ ਮਤਲਬ ਮਨਵੀਰ ਵੀ ਇਹ ਤਾਂ ਭੱਜਿਆ ਸੀ, ਇਹਨੂੰ ਇਹ ਸੀ ਵੀ ਮੈਂ ਮੇਲੇ ਵਿੱਚ ਵੀ ਖਾਣ ਪੀਣ ਨੂੰ ਕੁਛ ਮਿਲੂੰਗਾ, ਇਹ ਤਾਂ ਭੱਜਿਆ ਸੀ। ਬਟ ਫਿਰ ਵੀ ਚਲੋ ਲੱਭ ਗਿਆ। ਪਰ ਇੱਦਾਂ ਵੀ ਮਨ ਬਹੁਤ ਉਦਾਸ ਹੋਇਆ ਮੇਲੇ ਵਿੱਚ ਵੀ ਮਨਵੀਰ ਸਾਡਾ ਮੁੰਡਾ ਗਵਾਚ ਗਿਆ।
ਕਿਉਂਕਿ ਇੱਥੇ ਰਸ਼ ਸੀਗਾ ਹੁਣ ਵੀ, ਇਸ ਕਰਕੇ ਅਸੀਂ ਜਲਦੀ ਆ ਗਏ।
ਰਸ਼ ਬਹੁਤ ਜ਼ਿਆਦਾ ਇੱਧਰ ਰਸ਼ ਬਹੁਤ ਜ਼ਿਆਦਾ ਸੀ ਵੀ ਮਤਲਬ ਇਹ ਦਿਲ ਹੀ ਨਹੀਂ ਲੱਗਾ ਯਾਰ। ਮੇਲੇ ਤੋਂ ਨਿਕਲੇ ਆ ਫਟਾਫਟ ਵੀ ਮੈਂ ਕਿਹਾ ਚੱਲੀਏ ਚੱਲ ਯਾਰ ਛੱਡ ਪਰੇ। ਮੱਥਾ ਟੇਕ ਲਿਆ,
ਕੀ ਕਰਨਾ ਸੀ, ਕਿਉਂਕਿ ਇਹਦਾ ਬਾਰ-ਬਾਰ ਇਹੀ ਡਰ ਸੀਗਾ ਕਿਤੇ ਚੱਲ ਨਾ ਜਾਵੇ।
ਮੱਥਾ ਟੇਕ ਲਿਆ ਸੀ। ਮੈਂ ਕਿਹਾ ਚੱਲ ਚੱਲੀਏ ਯਾਰ। ਮੈਂ ਵੀ ਉੱਧਰ ਉੱਧਰ ਸਹਿਜ ਦੇ ਨਿਆਣੇ, ਸਹਿਜ ਵੀ ਬਿਮਾਰ ਹੋ ਗਈ ਸੀ, ਅਮਨ ਦੇ ਨਿਆਣੇ ਬਿਮਾਰ ਹੋ ਗਏ ਸੀ ਤੇ ਜਸਲੀਨ ਵੀ ਨਹੀਂ ਠੀਕ ਸੀ, ਦੁੱਧ ਵਾਲੀ ਬੋਤਲ ਵੀ ਨਹੀਂ ਸੀ ਕੋਲ, ਦੁੱਧ ਵੀ ਨਹੀਂ ਸੀਗਾ। ਸੋ ਫਿਰ ਆਪਾਂ ਫਟਾਫਟ ਘਰੇ ਆ ਗਏ।
ਫਟਾਫਟ।
ਉੱਤੋਂ ਇੱਕ ਹਿਚਕੀ ਜਿਹੀ ਲੱਗੀ ਆ, ਬਾਰ ਬਾਰ ਹਿਚਕੀ ਆਈ ਜਾਂਦੀ ਪਈ ਆ। ਇਸ ਚੀਜ਼ ਨੂੰ ਇਗਨੋਰ ਕਰਿਓ। ਮੈਨੂੰ ਮੇਰਾ ਪੁੱਤ ਕੀ ਹੋਇਆ? ਹੂੰ? ਇਹ ਵੀ ਬੜਾ ਜ਼ਿਆਦਾ ਮੇਰਾ ਪੁੱਤ ਉਹਦਾ ਪਾਪ
ਇੱਕ ਇਹ ਆ, ਦੁਪਹਿਰ ਨੂੰ ਵੀ ਨਹੀਂ ਇਹ ਸੌਂਦਾ ਹੈਗਾ, ਇਹ ਰਾਤ ਨੂੰ ਸੌਂਦਾ ਜਾ ਕੇ ਸ਼ਾਮ ਨੂੰ।
ਮੇਰਾ ਕੀ ਹੋਇਆ?
ਜਦ ਇਹ ਹੋਏ ਨਾ ਤਾਂ ਦੁਪਹਿਰ ਨੂੰ ਸੌਂ ਜਵੇ।
ਠੀਕ ਨਹੀਂ। ਲੋ ਜੀ, ਹੁਣ ਸੋ ਆਪਾਂ ਬਲੌਗ ਦਾ ਕਰਦੇ ਹਾਂ ਐਂਡ। ਤੇ ਮਨਵੀਰ ਸੱਚੀ ਅੱਜ ਇਹਨੇ ਸਾਨੂੰ ਬਹੁਤ ਘੁਮਾਇਆ,
ਇਹਨੇ ਬਹੁਤ ਘੁਮਾਇਆ ਸਾਨੂੰ।
ਬਹੁਤ ਜ਼ਿਆਦਾ ਘੁਮਾਇਆ ਇਹਨੇ, ਭੱਜ ਚੜਾਈ ਇੰਨੀ ਕਰਾਈ ਹੈ ਨਾ ਮੇਰੀ।
ਮੈਂ ਬਹੁਤ ਜ਼ਿਆਦਾ ਥੱਕ ਗਿਆ, ਮੈਨੂੰ ਇੱਕ ਹਿਚਕੀ ਜਿਹੀ ਲੱਗੀ ਆ, ਮੇਰੇ ਤੋਂ ਬੋਲ ਨਹੀਂ ਹੁੰਦੀ ਆ। ਸੋ ਬਲੌਗ the and ਕਰਦੇ ਆ। Love you all, thank you, bye bye. ਹਿਚਕੀ ਬਹੁਤ ਜ਼ਿਆਦਾ ਲੱਗੀ ਹੈ, ਪਾਣੀ ਪੀਤਾ ਫੇਰ ਵੀ ਨਹੀਂ ਸੈੱਟ ਹੋਇਆ। ਸੋ ਖੰਡ ਨਾ ਹੋ ਜਾਂਦੀ ਸੀ।
ਖੰਡ ਦਵਾਂ? ਪਤਾ ਨਹੀਂ।
ਕੋਲੋਂ ਹੀ ਕੋਲੋਂ ਹੀ ਖੰਡ ਤੋਂ ਮੈਨੂੰ। ਸੋ ਬਲੌਗ ਦਾ ਕਰਦੇ end, thank you, love you so much. ਤੇ ਅੱਜ ਸਾਰਾ ਦਿਨ ਬਿਜ਼ੀ ਸੀਗੇ ਜਠੇਰੇ ਦਾ ਮੇਲਾ ਕਰਕੇ।
ਲਾਚੀ ਦਵਾਂ?
ਤੇ ਬਾਕੀ love you all, thank you, bye bye. ਕੀ ਲਾਉਣਾ ਪੁੱਤ? ਕੀ ਹੋਇਆ ਹੈ? ਕੀ ਹੋਇਆ? ਕਾਹਤੋਂ ਦੇਖਣੇ ਆ? ਲਿਆ ਕਾਰਟੂਨ ਲਿਆ ਕੇ ਦੇ ਇਹਨੂੰ। ਲਾ ਦਿੰਦਾ, ਲਾ ਦਿੰਦਾ ਮੈਂ, ਲਾ ਦਿੰਦਾ। ਲਾ ਦੇ ਯਾਰ ਕੰਟੂ ਨੂੰ। ਅੱਜ ਸੱਚੀ ਮੇਰਾ ਉਦਾਂ ਹੀ ਬੜਾ ਮਨ ਉਦਾਸ ਜਿਹਾ ਹੋਇਆ ਪਿਆ ਇਹਦੇ ਵੱਲ ਦੇਖ ਕੇ। ਲਾ ਦੇ ਕੰਟੂ ਮੈਨੂੰ।